ਕੋਲੇ ਕਿੰਨੇ ਮੈਚਾਂ ਦੀ ਲਿਸਟ ਹੈਗੀ ਹੈ ਬਾਈ?
ਹਾਂ ਬਾਈ, ਮੇਰੇ ਕੋਲ ਇੱਕ ਹੀ ਰਹਿ ਗਿਆ ਇਕੱਲਾ 65 ਦਾ।
ਨਹੀਂ, 75 ਹੀ ਆਈ ਆ।
ਨਹੀਂ।
ਪਹਿਲਾ ਮੈਚ ਹੈ ਜੀ ਖੋਟੇ ਤੇ ਚੰਦ ਨਵੇਂ ਦਾ। ਦੂਜਾ ਮੈਚ ਹੈ ਕਲਿਆਣ ਸੁੱਖੇ ਤੇ ਖੁੱਡੀ ਕਲਾਂ ਦਾ। ਤੀਜਾ ਮੈਚ ਹੈ ਨੰਗਲ ਤੇ ਬਰਨਾਲੇ ਦਾ। ਚੌਥਾ ਮੈਚ ਹੈ ਮੈਸਰਖਾਨੇ ਤੇ ਚੀਤੇ ਦਾ। ਪੰਜਵਾਂ ਮੈਚ ਹੈ ਜੈਤੋ ਤੇ ਸੇਲਵਰਾ ਦਾ। ਛੇਵਾਂ ਮੈਚ ਹੈ ਦਵਾਨੇ ਤੇ ਸਹਿਣੇ ਦਾ। ਇਹ ਤਾਂ ਜੀ ਹੈਗੇ ਜੀ 1 ਨੰਬਰ ਗਰਾਊਂਡ ਦੇ ਮੈਚ। ਜਿਹੜਾ 2 ਨੰਬਰ ਗਰਾਊਂਡ 'ਚ ਪਹਿਲਾ ਮੈਚ ਹੈ ਬਾਰਿਆਂ ਵਾਲੀ ਤੇ ਫੂਲ, ਮਲੂਕਾ ਤੇ ਭਾਈ ਰੂਪਾ, ਬਾਣ ਵਾਲਾ ਲੂਕਾ ਤੇ ਕੁੱਤੀਵਾਲ, ਉੱਭਾਵਾਲ ਤੇ ਸੂਜਾਪੁਰ, ਡੇਰਾ ਘਰਾਂਗਣਾ ਤੇ ਸਵਰਨਾ ਢਪਾਲੀ, ਡੇਰਾ ਖੋਖਰ ਤੇ ਦੀਪਗੜ੍ਹ। ਇਹ 24 ਟੀਮਾਂ ਦੇ 12 ਮੈਚ ਆ, 6 1 ਨੰਬਰ ਗਰਾਊਂਡ 'ਚ, 6 2 ਨੰਬਰ ਗਰਾਊਂਡ 'ਚ। 1 ਨੰਬਰ ਗਰਾਊਂਡ 'ਚ ਕਾਂਤੀ ਜੀ ਖੋਟੇ ਤੇ ਚੰਦਪਾਨ, 1 ਨੰਬਰ ਗਰਾਊਂਡ 'ਚ ਦੀਪਨ ਦੇਵਾ ਜੀ ਆ ਜਾਣ, 2 ਨੰਬਰ ਗਰਾਊਂਡ 'ਚ ਮੈਂ ਜਾਣਾ। ਬਾਲੇ ਵਾਲੀ ਤੇ ਫੂਲ ਦੀਆਂ ਟੀਮਾਂ 2 ਨੰਬਰ ਗਰਾਊਂਡ 'ਚ ਆ ਜਾ।
ਹਾਂਜੀ, ਪਹਿਲਾ ਰਾਉਂਡ ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਸਾਨੂੰ ਮੋਟਾ ਜਿਹਾ ਝਾੜਨਾ ਮਾਰ ਲੈਂਦੇ ਕਿਹਾ, ਹੌਲੀ ਹੌਲੀ ਫਿਰ ਬਰੀਕ ਐਂਡ ਤੇ ਆ ਕੇ ਨਾਲੇ ਨੰਬਰ ਵੀ ਵਧੀਆ ਦੇਣਾ ਮੁੰਡਿਆਂ ਨੂੰ। ਆਪਾਂ ਫਾਹਾ ਨਹੀਂ ਵੱਢਣਾ ਵੀ ਦੋ ਦੋ ਤਿੰਨ ਤਿੰਨ ਕਬੱਡੀਆਂ ਪਾ ਕੇ। ਇੱਕ ਟੂਰਨਾਮੈਂਟ ਤੇ ਗਿਆ ਮੈਂ, ਪਿੰਡ ਦਾ ਨਾਂ ਨਹੀਂ ਲੱਗਦਾ, ਕਹਿੰਦਾ ਸਾਡੇ ਪਿੰਡ ਦਾ ਨਾਂ, ਉੱਥੇ ਜੀ 113 ਟੀਮਾਂ ਐਂਟਰ ਹੋ ਗਈਆਂ। ਉਹ ਜਿੱਧਰ ਪਹਿਲੀ ਕੌਡੀ ਪੈ ਜਾ ਕਰੇ, ਬਸ ਜਿੱਧਰ ਨੰਬਰ ਪੈਣਾ ਉਧਰ ਜੇਤੂ ਕਰਾ ਦੇ ਦਿਆ ਕਰਨਾ। ਇਹੀ ਗੱਲ ਮੈਂ ਕਹਿਣਾ ਵੀ ਘੱਟੋ ਘੱਟ ਮੈਂ ਬਾਈਆਂ ਨੇ ਗੱਲ ਕਰੀਏ ਬਈ 10 ਪੁਆਇੰਟ ਦੇਣੇ ਆ, ਆਪਾਂ ਦੋ ਗਰਾਊਂਡ ਚਲਾ ਲਏ ਨੇ। ਜਿਵੇਂ ਪਹਿਲਾਂ ਮੋਟਾ ਝਾਰਨਾ ਮਾਰ ਲਾਂਗੇ, ਫਿਰ ਵਧਾਈ ਚੱਲਣਾ ਕੰਮ। ਆਹ ਮੁੰਡਾ ਕਹਿੰਦੇ ਨੰਬਰ ਜੋੜਦਾ ਹੋਇਆ, ਲੈ ਵੀ ਡਿਊ, ਹੁਣ ਕਹਿਣ ਦੀ ਲੋੜ ਨਾ ਪਵੇ, ਇਹ ਚੀਜ਼ਾਂ ਬੋਲਣ ਦੀ ਲੋੜ ਨਾ ਪਵੇ, ਤੇਰੀ ਜ਼ਿੰਮੇਵਾਰੀ ਤੂੰ ਸਾਂਭ ਕੇ ਰੱਖੀ। ਲਾਡੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹ ਤੋਂ ਬਾਅਦ ਅਗਲਾ ਮੈਚ ਢਪਾਣੀ ਦੀ ਟੀਮ ਦੇ ਧਮਤਾਨ ਸਾਹਿਬ, ਉਹ ਵੀ ਮੁੰਡੇ ਤਿਆਰ ਹਨ। ਉਰਲੀ ਕੰਨੀ ਤੇ ਕਹਿੰਦੇ ਖਰਾਜੀ ਲੱਗਿਆ ਹੋਇਆ, ਖਰਾਜੀ ਦਾ ਪਿੰਡ ਸੇਲਵਰਾ ਮੇਰੇ ਮਿੱਤਰੋ। ਆਓ ਦੂਜੇ ਪਾਸੇ ਮੈਂ ਦੇਖਦਾ ਲੁੱਤਰ ਵਰਗਿਆਂ ਦਾ ਵੱਡਾ ਨਾਮ ਹੈ, ਕਦੇ ਗਿੰਦੇ ਵਰਗੇ ਚਮਕੌਰ ਬਾਈ ਆ ਸਾਡਾ, ਵੱਡੀਆਂ ਜ਼ਿੰਮੇਵਾਰੀਆਂ ਕਹਿੰਦੇ ਸੌਂਪੀਆਂ ਹੋਈਆਂ। ਆਓ ਦੇਖਦਾ ਲਾਡੀ ਨੌਜਵਾਨ ਨੱਥੋਵਾਲ ਵਾਲਾ ਸੈਦੋ ਦੀ ਟੀਮ ਦੇ ਲਈ ਨੰਬਰ ਜਿਹੜਾ ਜੋੜਦਾ ਹੋਇਆ। ਦੋ।
ਹਾਂਜੀ, ਇੱਕ ਮਿੰਟ ਜੀ ਕਾਂਤੀ ਜੀ।
ਹਾਂਜੀ,
ਨਾਲ ਹੀ ਅਸੀਂ ਜਿਹੜੇ ਦਾਨੀ ਸੱਜਣਾ ਦੇ ਨਾਮ ਲੈਤੇ ਨੇ, ਉਹਨਾਂ ਨੇ ਸਟੇਜ ਦੇ ਉੱਪਰ ਜ਼ਰੂਰ ਆਉਣਾ। ਅਸੀਂ ਉਹਨਾਂ ਦਾ ਸਨਮਾਨ ਚਿੰਨ੍ਹ ਜਿਹੜੇ ਉਹ ਅੱਜ ਭੇਂਟ ਕਰਨੇ ਨੇ, ਤਾਂ ਜੋ ਅਸੀਂ ਸ਼ਾਮ ਨੂੰ ਫਾਈਨਲ ਮੈਚਾਂ ਦੇ, ਵੱਡੇ ਮੈਚਾਂ ਦੇ ਆਨੰਦ ਮਾਣਨੇ ਨੇ। ਸਾਡੇ ਕਲੱਬ ਵਾਲਿਆਂ ਦਾ ਤੁਸੀਂ ਜ਼ਰੂਰ ਖਿਆਲ ਰੱਖਣਾ, ਜਿਵੇਂ ਪਹਿਲਾਂ ਸਾਥ ਦਿੱਤਾ ਜਾਂ ਬਾਹਰ ਬੈਠ ਕੇ ਮੈਚਾਂ ਦਾ ਆਨੰਦ ਮਾਣ ਰਹੇ ਹੋ, ਇਹ ਜਿਹੜੇ ਸਨਮਾਨ ਚਿੰਨ੍ਹ ਤੁਸੀਂ ਜ਼ਰੂਰ ਸਾਡੇ ਤੋਂ ਪ੍ਰਾਪਤ ਕਰੋ। ਤੇ ਨਾਲ ਹੀ ਮੈਂ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਅੱਗੇ ਆ ਕੇ ਆਪਣੇ ਜਿਹੜੇ ਸਨਮਾਨ ਚਿੰਨ੍ਹ ਨੇ ਉਹ ਜ਼ਰੂਰ ਪ੍ਰਾਪਤ ਕਰਨ, ਤੇ ਸਟਾਫ ਨੂੰ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਟੇਜ ਦੇ ਥੱਲੇ ਆ ਕੇ ਉਹ ਸਨਮਾਨ ਚਿੰਨ੍ਹ ਆਪਾਂ ਇਹਨਾਂ ਨੂੰ ਦੇ ਦਈਏ ਜੀ। ਤੇ ਨਾਲ ਹੀ ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਹੋਣਗੇ, SHO Nirmaljit Singh ji Sidhu Sandhu, ASI Gurdev Singh, Sant Baba Sevadas ji Kotfatte ਵਾਲੇ, ਸੰਤ ਬਾਬਾ ਬਿਸ਼ਨਦਾਸ ਜੀ ਭਾਲੀ,
ਵਾਹ ਜੀ,
Deputy DO Mahinderpal ji Bathinda, SHO Jagroop Singh ji, Harjinder Singh ji Sema, ਇਹ ਸਾਡੇ ਅੱਜ ਦੇ ਸਾਰੇ ਮੁੱਖ ਮਹਿਮਾਨ ਹੋਣਗੇ। ਅਸੀਂ ਇਹਨਾਂ ਦਾ ਵੀ ਸਨਮਾਨ ਕਰਾਂਗੇ। ਤੇ ਨਾਲ ਹੀ ਮੈਂ ਫੇਰ ਲੰਗਰ ਵੱਲੋਂ ਵੀ ਬੇਨਤੀ ਕਰਦਾ ਕਿ ਸਾਡਾ ਲੰਗਰ ਖਿਡਾਰੀਆਂ ਨੂੰ ਤਿਆਰ ਆ, ਉਹ ਆਪਣਾ ਸਮਾਂ ਕੱਢ ਕੇ ਲੰਗਰ ਜ਼ਰੂਰ ਛਕਣਾ। ਸਿਰ ਢੱਕ ਕੇ ਜਾਣਾ, ਪੂਰੇ ਕੱਪੜਿਆਂ 'ਚ ਜਾਣਾ। ਤੁਸੀਂ ਉੱਥੇ ਜਾ ਕੇ ਸਾਡੀ ਕਮੇਟੀ ਨਾਲ ਬਹਿਸ ਕਰਦੇ ਹੋ, ਉਹ ਚੰਗਾ ਨਹੀਂ ਲੱਗਦਾ ਇਸ ਤਰੀਕੇ ਨਾਲ। ਨਾਲ ਹੀ ਕਲੱਬ ਮੈਂਬਰਾਂ ਨੂੰ ਬੇਨਤੀ ਆ ਕਿ ਆਪਣਾ ਜਿਹੜਾ ਲੰਗਰ ਆ ਉਹ ਸਟੇਜ ਦੇ ਪਿਛਲੇ ਪਾਸੇ ਤਿਆਰ ਆ। ਆਪਾਂ ਸਾਰੇ ਲੰਗਰ ਛਕ ਕੇ ਲੰਗਰ ਵਾਲੇ ਸੇਵਾਦਾਰਾਂ ਨੂੰ ਫ੍ਰੀ ਕਰ ਦਈਏ, ਉਹਨਾਂ ਨੇ ਵੀ ਮੈਚ ਵੇਖਣੇ ਨੇ। ਧੰਨਵਾਦ ਜੀ।
ਹਾਂ, ਮਿੱਟੀ ਵੀ ਬਾਹਰ ਪਾ ਜਾਂਦੀ ਹੈ ਨਾ। ਇਹ ਮੈਂ ਪਹਿਲਾਂ ਦੱਸਦਾ ਹੁੰਦਾ, ਸਿਆਣੇ ਕਹਿੰਦੇ ਲਾਹਣ ਚੁੱਕਾਣ, ਜੇ ਪੈਰ ਵੱਜੂਗਾ ਮਿੱਟੀ ਵੀ ਬਾਹਰ ਜਾਊਗੀ, ਮਿੱਟੀ ਵੀ ਤਾਂ ਜਾਊਗੀ ਨਾ ਪੈਰ ਵੱਜੂਗਾ। ਇਹ ਨੋਟ ਰੱਖਿਆ ਕਰ ਰੈਫਰੀ ਸਾਡੇ ਸੂਝਵਾਨ, ਬਹੁਤ ਧੰਨਵਾਦ ਆ, ਵੱਡੀਆਂ ਜ਼ਿੰਮੇਵਾਰੀਆਂ ਇਹਨਾਂ ਦੀਆਂ। ਇੱਕ ਨੋਟ ਰੱਖਣਾ ਆਪਣਾ ਲੱਖੀ ਵੀਰੇ ਦੀਪ, ਜਿਹੜਾ ਪਿੰਡ ਵਾਲਿਆਂ ਦਾ ਕੋਈ ਮੈਚ ਹੋਇਆ ਨਾ ਉਹ ਇੱਧਰਲੇ ਪਾਸੇ ਹੀ ਕਰਾਉਣਾ ਬਾਈਆਂ ਨੇ ਮੈਨੂੰ ਕਿਹਾ, ਪਰ ਮੈਨੂੰ ਲੱਗਦਾ ਟੱਕਰ ਹੋ ਗਈ ਆ। ਉਹ ਖਰਾਜੀ ਮੁੰਡਾ ਕਹਿੰਦੇ ਆਪਣੀ ਟੀਮ ਦੇ ਲਈ ਨੰਬਰ ਜਿਹੜਾ ਜੋੜਦਾ ਹੋਇਆ, ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਮੈਚ ਕਹਿੰਦਾ ਲੱਗਿਆ ਬਾ ਚੋਟੀ ਦਾ ਮੈਚ ਆ। ਜੇ ਮੈਂ ਤੁਹਾਨੂੰ ਨੰਬਰ ਬੋਲ ਕੇ ਦੱਸਦਾ ਨਾ, ਥੋੜਾ ਜਿਹਾ ਫਰਕ ਆ ਅੱਧੇ ਕੁ ਨੰਬਰ ਦਾ। ਇੱਥੇ ਮੈਂ ਬੋਲੀ ਜਾਣਾ, ਲਾਈਵ ਤੇ ਲਿਖੇ ਜਾਂਦੇ ਆ। ਲਾਈਵ ਤੇ ਜਿਹੜੇ ਲੋਕ ਬੈਠੇ ਆ ਨਾ ਟੀਵੀ ਦੇ ਕੇਬਲਾਂ ਦੇ, ਉਹ ਪੜ੍ਹੀ ਜਾਂਦੇ ਆ ਵੀ ਹੁਣ ਅੱਧੇ ਕੁ ਨੰਬਰ ਦਾ ਫਰਕ ਆ, ਇੱਕ ਦੇ 10 ਹੈ, ਇੱਕ ਦੇ 10.5 ਹੈ। ਇਹ ਮੇਰੇ ਮਿੱਤਰੋ ਟੱਕਾ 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 ਟੱਕਰ ਹਾਓ। ਤੇ ਨੰਬਰ ਸੈਦੋ ਵਾਲਾ ਅਗਲਾ ਇਹ ਨਾ ਕਹੇ ਵੀ ਨੰਬਰ ਬੋਲਦੇ, ਹੁਣ ਤਾਂ ਸਿੱਧੇ ਹੀ ਚੱਲਦਾ ਕੰਮ, ਹੁਣ ਤਾਂ ਸਕਰੀਨਾਂ ਲੱਗ ਜਾਂਦੀਆਂ ਨੇ ਵੀ ਇਹਨਾਂ ਦੇ ਇੰਨੇ, ਇਹਨਾਂ ਦੇ ਇੰਨੇ। ਇਹ ਵੀ ਤੁਹਾਨੂੰ ਦੱਸਦੀ ਹੈ ਮੇਰੇ ਮਿੱਤਰੋ, ਬੜਾ ਚੋਟੀ ਦਾ ਮੈਚ। ਮੈਨੂੰ ਲੱਗਦਾ ਤਿੰਨ ਚਾਰ ਕਬੱਡੀਆਂ ਤੇ ਆ ਕੇ ਕੁੰਡੀਆਂ ਦੇ ਸਿੰਗ ਫਸ ਗਏ। ਹਾਉ ਨਿੱਤਰੂ ਬੜੇਵੇਂ ਫਾਣੀ ਤੇ ਸ਼ਾਮ ਨੂੰ ਮੇਰੇ ਮਿੱਤਰੋ ਚੋਟੀ ਦੇ ਮੈਚ ਲੱਗ ਜਾਣੇ ਆ। ਲਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਧਰ ਹਰਮਨ ਵਰਗੇ ਮੁੰਡੇ ਨੇ, ਗੋਪੀ ਹੈ ਜਿਹੜੀ ਸਾਦੋ ਕਹਿੰਦੀ ਟੀਮ ਹੈ। ਲਓ ਕਬੱਡੀ ਪਾਉਣ ਲਈ ਸੇਲਵਰਾ ਵਾਲਾ ਗੱਭਰੂ ਫੇਰ ਵਾਧਾ ਹੋਇਆ। ਇਹ ਤੋਂ ਬਾਅਦ ਟਪਾਲੀ ਦੀ ਟੀਮ ਤੇ ਮੈਚ ਤਰਨਤਾਰਨ ਸਾਹਿਬ ਦਾ, ਮੇਰੇ ਵਾਲੇ ਮੈਚ ਤੇ ਲੱਕੀ ਹੈ ਤੇ ਨਾਲ ਦੀਪ ਜੀ ਆਜੋ, ਤੁਸੀਂ ਵੀ ਆਜੋ। ਤੇ ਰਮਣਾ ਜੀ, ਮੈਂ ਬੇਨਤੀ ਕਰਦਾ, ਰਮਣਾ ਸਾਡਾ ਵੀਰ, ਉਹ ਕਿਰਪਾ ਕਰਕੇ ਸਾਡਾ ਭਰਾ ਜੇ, ਬਹੁਤ ਧੰਨਵਾਦ। ਲੱਖੀ ਲਹਿਰਾ ਪਿਛਲੇ ਦਿਨੀ ਹਰਰਾਏਪੁਰ ਦੇ ਮੇਲੇ ਤੇ ਸਾਡੇ ਵੀਰ ਦਾ ਬੈਸਟ ਕਮੈਂਟੇਟਰ ਦਾ ਜਿਹੜਾ ਮਾਣ ਹੋਇਆ, ਬਹੁਤ ਧੰਨਵਾਦ ਆ ਵੀ ਸਾਡੇ ਛੋਟੇ ਭਰਾ ਦਾ ਵੱਡਾ ਸਤਿਕਾਰ ਹੋਇਆ, ਇਹ ਹੁੰਦਾ ਵੱਡਾ ਪਿਆਰ। ਲਓ ਪਈ ਮੇਰੇ ਮਿੱਤਰੋ ਕਬੱਡੀ, ਇੱਕ ਪਾਸੇ ਦੇਖਦਾ ਨੌਜਵਾਨ ਲਾਡੀ ਨੱਥੋਵਾਲ ਵਾਲੇ ਦੀ ਟੱਕਰ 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 ਟੱਕਰ। ਇਹ ਮੁਕਾਬਲਾ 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 ਬੜਾ ਸਖਤ ਹੈ, ਆਓ ਬੜਾ ਸਖਤ ਹੈ, ਬੜੀ ਫਸਵੀਂ ਜੀ ਟੱਕਰ ਹੈ। ਕਿਆ ਬਾਤ ਹੈ। ਲੈ ਟਰਾਲੀਆਂ ਵਾਲਿਓ, ਤੁਸੀਂ ਤਾੜੀਆਂ ਦਾ ਸਵਾਦ ਲੈਣਾ, ਤੁਸੀਂ ਤਾੜੀਆਂ ਦਾ ਸਵਾਦ ਲੈਣਾ। ਆਓ ਬੈਠੇ ਜਿੱਧਰ ਸੁਖਮਨ ਵਰਗੇ ਦੀਆਂ ਫੋਟੋਆਂ ਲੱਗੀ ਜਿਹੜੇ ਸਾਡੇ ਮਿੱਤਰ ਸਾਰੇ ਆ। ਬਸ ਸ਼ਾਮ ਤੱਕ ਆਪਾਂ ਨੂੰ ਕੀ ਮਿਲਣਾ? ਕਬੱਡੀ ਦਾ ਸਵਾਦ ਹੀ ਮਿਲਣਾ, ਆਓ ਸਵਾਦ ਮਿਲਣਾ। ਮੈਨੂੰ ਲੱਗਦਾ ਵੀ ਪ੍ਰੋਪਰ ਹੋ ਗਿਆ ਕੰਮ।
ਹੈਲੋ ਬਾਈ ਜੀ, 2 ਨੰਬਰ ਗਰਾਊਂਡ ਤੇ ਮੈਚ ਹੋਣਾ ਜੀ 75 ਕਿਲੋ ਵਾਲੇ।
ਪਲੀਜ਼। ਹਾਂਜੀ
ਬਾਲਿਆਂ ਵਾਲੀ ਤੇ ਫੂਲ ਦੀਆਂ ਟੀਮਾਂ 2 ਨੰਬਰ ਗਰਾਊਂਡ ਦੇ ਵਿੱਚ ਆ ਜਾਣ। ਹਰਜੀਤ ਹੈਗਾ ਨੰਬਰਾਂ ਵਾਲਾ, 2 ਰੈਫਰੀ ਆ ਜਾਓ ਜੀ ਕਰਾਂ। ਕਹਿੰਦੀ 1 ਨੰਬਰ ਗਰਾਊਂਡ ਦੀ ਲਿਸਟ ਲੈ ਲਓ ਜੀ।
ਹਾਂਜੀ, ਉਹ ਲਿਸਟ ਮੇਰੇ ਕੋਲੇ ਪਹੁੰਚ ਕਰਦੇ। ਇੱਕ ਨਾ ਬੇਨਤੀ ਹੈ, ਪਿੰਡ ਵਾਲਿਆਂ ਦਾ ਮੈਚ ਇੱਧਰ ਕਰਨਾ। ਹਾਂ ਟੱਕਰ ਏ ਬੱਲੇ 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 ਬੱਲੇ, ਸੈਦੋ ਸੈਦੋ ਸੈਦੋ, ਹਾਉ ਸੈਦੋ ਵਾਲਾ ਮੁੰਡਾ ਕਰਦਾ ਹੋਇਆ ਸੰਗਾਈ, ਹੋ ਗਿਆ ਟੱਕਰ।
ਇੱਧਰ ਹੀ ਹੈ ਜੀ, ਇੱਧਰ। ਹਾਂ, ਮਲੂਕੇ ਦਾ ਮੈਚ ਵੀ ਇੱਧਰ ਹੀ ਕਰਾਉਣਾ।
ਰੇਡਰ ਰੇਡਰ ਕਹਿੰਦਾ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਇਹ ਤਾਂ 65 ਵਾਲੇ ਹਜੇ ਆ, ਇਹ 65 ਵਾਲੀ ਭੜੇ ਫਿਰਦੇ ਆ, ਹਜੇ ਤਾਂ ਉੱਪਣ ਹੋਣੀ ਐ, ਹਜੇ ਤਾਂ 75 ਕਿਲੋ ਹੋਣੀ ਐ। ਬਾਬਾ ਮੈਨੂੰ ਲੱਗਦਾ ਨੰਬਰ ਵੀ ਮੈਨੂੰ ਲੱਗਦਾ ਉਹੀ ਹੈ, ਹਨਾ?
ਹੈਲੋ ਬਾਈ, ਬਾਲਿਆਂ ਵਾਲੀ ਤੇ ਫੂਲ ਦੀਆਂ ਟੀਮਾਂ 1 ਮਿੰਟ ਤੋਂ ਪਹਿਲਾਂ ਪਹਿਲਾਂ 75 ਕਿਲੋ ਦੀਆਂ 2 ਨੰਬਰ ਗਰਾਊਂਡ 'ਚ ਆ ਜਾਣ।
ਆਹ ਕੋਡੀ ਤੇ ਜਿੱਤ ਹਾਰ ਹੋਈ ਹੈ, ਹਨਾ?
ਬਾਣ ਵਾਲਾ ਅਣੂਕਾ ਤੇ ਕੁੱਤੀ ਵਾਲਾ ਐਂਟਰੀ ਬਾਈ ਉੱਥੋਂ ਦੀ ਹੋਈ, ਇੱਧਰ ਆ ਜਾਓ ਜੀ ਕਰਾਂ।
ਨੋਟ ਕਰੋ ਜੀ, ਸੈਦੋ ਕਹਿੰਦੀ ਟੀਮ ਦੇ ਜਿਹੜੇ ਪੁਆਇੰਟ ਆ 11.5 ਤੇ ਜਿਹੜੇ ਮੁੰਡੇ ਸੇਲਵਰਾਂ ਵਾਲੇ ਆ ਉਹਨਾਂ ਦੇ ਪੁਆਇੰਟ ਆ 13। ਲਾਸਟ ਕਬੱਡੀ ਦੇ ਜਿੱਤ ਹਾਰ ਸੀ। ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਜੇ ਕਿਤੇ ਸੈਦੋ ਵਾਲੇ ਲੈ ਜਾਂਦੇ ਉਹਨਾਂ ਨੇ ਅੱਧੇ ਨੰਬਰ ਤੇ ਜਿੱਤ ਜਾਣਾ ਸੀ, ਪਰ ਉਹ ਡੇਢ ਵਾਲਾ ਕਿਉਂਕਿ ਨੰਬਰ ਹੈ, ਇਹ ਤੋਂ ਸੇਲਵਰਾਂ ਜਿੱਤ ਗਈ ਹੈ। ਹੁਣ ਮੈਚ ਲੱਗਣਾ ਢਪਾਲੀ ਦੀ ਟੀਮ ਦੇ ਧਮਤਾਨ ਸਾਹਿਬ।